ਕੀ ਬਾਪੂ balkaur singh sidhu ਦਾ ਜਿਹੜਾ ਬਣਾਇਆ ਹੋਇਆ ਨਾਮ ਹੈ ਉਸ ਨੂੰ ਖਤਮ ਕਰ ਰਹੇ ਨੇ? ਕੀ ਬਾਪੂ ਬਲਕੌਰ ਸਿੰਘ ਐਸੇ ਕੁਝ ਫੈਸਲੇ ਲੈ ਰਹੇ ਨੇ ਜਿਹੜੇ ਕਿ ਅੱਗੇ ਜਾ ਕੇ ਉਹਨਾਂ ਨੂੰ ਮਹਿੰਗੇ ਪੈਣ ਵਾਲੇ ਨੇ ਅਤੇ ਜਿਸ ਦੇ ਨਾਲ ਅੱਜ ਦੇ ਸਮੇਂ ਵਿੱਚ ਜਿਹੜਾ ਸਿੱਧੂ ਨੇ ਨਾਮ ਬਣਾਇਆ ਹੋਇਆ ਸੀ ਉਹ ਹੌਲੀ-ਹੌਲੀ ਥੱਲੇ ਜਾ ਰਿਹਾ? ਕਿਉਂਕਿ ਕੁਝ ਕੁ ਲੋਕਾਂ ਦੇ ਇਲਜ਼ਾਮ ਨੇ ਕਿ ਬਾਪੂ ਬਲਕੌਰ ਸਿੰਘ ਕੁਝ ਕੁ ਫੈਸਲੇ ਨੇ ਜਿਹੜੇ ਐਸੇ ਲੈ ਰਹੇ ਨੇ ਤੇ ਪਿਛਲੇ ਸਮੇਂ ਵਿੱਚ ਲੈ ਬੈਠੇ ਨੇ, ਜਿਨ੍ਹਾਂ ਦੇ ਨਾਲ ਸਿੱਧੂ ਦੇ ਨਾਮ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਅਗਰ ਆਪਾਂ ਪਿਛਲੀਆਂ ਗੱਲਾਂ ਛੱਡ ਦਿੰਨੇ ਆ, ਸਿਰਫ ਅੱਜ ਦੀ ਗੱਲ ਕਰਦੇ ਆ, ਕਿਉਂਕਿ ਜੇ ਪਿਛਲੀਆਂ ਗੱਲਾਂ ਚੱਕਣ ਲੱਗੇ ਜਿੱਥੇ ਲੋਕ ਕਹਿ ਰਹੇ ਨੇ ਕਿ ਬਾਪੂ ਬਲਕੌਰ ਸਿੰਘ ਨੇ ਗਲਤੀਆਂ ਕਈ ਕਰੀਆਂ ਨੇ, ਤਾਂ ਵੀਡੀਓ ਲੰਬੀ ਹੋ ਜਾਊਗੀ, ਫੇਰ ਕਦੇ ਗੱਲ ਕਰਾਂਗੇ ਉਸ ਬਾਰੇ। ਪਰ ਅੱਜ ਸਿਰਫ ਆਪਾਂ ਇੰਨੀ ਕੁ ਗੱਲ ਕਰਦੇ ਆ ਜਿਹੜੀ ਹੁਣ ਤਾਜ਼ੀ ਘਟਨਾ। ਤਾਜ਼ਾ ਕੀ ਹੈ? ਇੱਕ ਫੋਟੋ ਦੇਖ ਰਹੇ ਹੋ ਤੁਸੀਂ ਆਪਣੀ ਸਕਰੀਨ ਦੇ ਉੱਪਰ, ਇਸ ਦੇ ਵਿੱਚ ਬਾਪੂ ਬਲਕੌਰ ਸਿੰਘ ਹੋਰੀ ਗਿੱਦੜਵਾਹੇ ਦੇ ਵਿੱਚ ਜਿਹੜੇ ਚੁਣਾਵ ਹੋ ਰਹੇ ਨੇ, ਰਾਜੇ ਵੜਿੰਗ ਹੋਰਾਂ ਦੀ ਘਰ ਵਾਲੀ ਅੰਮ੍ਰਿਤਾ ਵੜਿੰਗ ਇਸ ਚੁਣਾਵ ਦੇ ਵਿੱਚ ਖੜੀ ਹੈ ਅਤੇ ਰਾਜੇ ਵੜਿੰਗ ਹੋਰਾਂ ਦੀ ਸਪੋਰਟ ਕਰ ਰਹੇ ਨੇ ਬਾਪੂ ਬਲਕੌਰ ਸਿੰਘ ਹੋਰੀ। ਹੁਣ ਇਸ ਪੋਸਟ ਨੂੰ ਲੈ ਕੇ ਬਹੁਤ ਸਾਰੇ ਲੋਕ ਨਾਰਾਜ਼ ਦਿਖਾਈ ਦਿੱਤੇ ਕਿ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਸਪੋਰਟ ਨਹੀਂ ਕਰਨੀ ਚਾਹੀਦੀ ਸੀ ਰਾਜੇ ਵੜਿੰਗ ਹੋਰਾਂ ਦੀ। ਲੋਕਾਂ ਦਾ ਕਹਿਣਾ ਹੈ ਕਿ ਬਾਪੂ ਬਲਕੌਰ ਸਿੰਘ ਹੈ ਜਿਹੜਾ ਉਸ ਨੂੰ ਬਿਲਕੁਲ ਆਜ਼ਾਦ ਹੋ ਕੇ ਚੱਲਣਾ ਚਾਹੀਦਾ ਹੈ, ਕਿਸੇ ਵੀ ਪਾਰਟੀ ਦੀ ਸਪੋਰਟ ਨਹੀਂ ਕਰਨੀ ਚਾਹੀਦੀ, ਸਗੋਂ ਸਿੱਧੂ ਦਾ ਜਿਹੜਾ ਬਣਾਇਆ ਹੋਇਆ ਨਾਮ ਸੀ ਉਸ ਵੱਲ ਧਿਆਨ ਦੇਣਾ ਚਾਹੀਦਾ ਕਿ ਉਸ ਨੂੰ ਕਿਵੇਂ ਹੋਰ ਉੱਪਰ ਲਿਜਾਇਆ ਜਾਵੇ, ਕਿਉਂਕਿ ਸਿੱਧੂ ਦੇ ਹਲੇ ਕਹਿੰਦੇ ਬਹੁਤ ਸਾਰੇ ਗੀਤ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰਿਲੀਜ਼ ਹੋਣਗੇ। ਕਿਉਂਕਿ ਰਾਜੇ ਵੜਿੰਗ ਦੇ ਪੇਜ ਦੇ ਉੱਪਰ ਜਦੋਂ ਇਹ ਪੋਸਟ ਪੈਂਦੀ ਹੈ, ਨਾਲ ਸਿੱਧੂ ਦੇ ਫਾਦਰ ਸਾਹਿਬ ਖੜੇ ਹੋਏ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ ਸਿੱਧੂ ਦੇ ਜਿਹੜੇ ਫੈਨ ਪੇਜ ਸੀ, ਜਿਹੜੇ ਕਿ ਸਿੱਧੂ ਦੀ ਸਪੋਰਟ ਕਰਦੇ ਸੀ ਸ਼ੁਰੂ ਤੋਂ, ਜਦੋਂ ਦਾ ਸਿੱਧੂ ਇਸ ਲਾਈਨ ਦੇ ਵਿੱਚ ਆਇਆ ਸੀ ਉਦੋਂ ਸਪੋਰਟ ਕਰਦੇ ਸੀ ਸਿੱਧੂ ਦੀ, ਉਹ ਵੀ ਨਾਰਾਜ਼ ਦਿਖਾਈ ਦਿੱਤੇ। ਇੱਕ ਦੋ ਦੀਆਂ ਪੋਸਟਾਂ ਮੈਂ ਤੁਹਾਡੇ ਨਾਲ ਸਾਂਝੀਆਂ ਵੀ ਕਰ ਲੈਣਾ ਜਿਹੜਿਆਂ ਨੇ ਕਿ ਪੋਸਟਾਂ ਪਾਈਆਂ। ਇਹ ਉਹ ਲੋਕ ਨੇ ਮੈਂ ਦੱਸਦਾ ਜਿਹੜੇ ਕਿ ਸਿੱਧੂ ਦੇ ਨਾਲ ਹਮੇਸ਼ਾ ਖੜੇ ਰਹੇ। ਕੁਝ ਕੁ ਲੋਕ ਐਸੇ ਵੀ ਨੇ ਜਿਹੜੇ ਸ਼ਾਇਦ ਕਦੇ ਸਿੱਧੂ ਨੂੰ ਮਿਲੇ ਨਾ ਹੋਣ, ਪਰ ਸਪੋਰਟ ਉਹਨਾਂ ਨੇ ਹਮੇਸ਼ਾ ਸਿੱਧੂ ਦੀ ਕਰੀ ਹੈ। ਚਾਹੇ ਦੁਨੀਆ ਸਿੱਧੂ ਨੂੰ ਗਲਤ ਕਹਿੰਦੀ ਸੀ, ਪਰ ਇਹ ਲੋਕ ਉਸ ਸਮੇਂ ਵੀ ਸਿੱਧੂ ਦੇ ਨਾਲ ਖੜੇ ਰਹੇ ਅਤੇ ਸਿੱਧੂ ਨੂੰ ਇਹਨਾਂ ਨੇ ਕਦੇ ਵੀ ਕਿਸੇ ਤੋਂ ਬੁਰਾ ਭਲਾ ਨਹੀਂ ਕਹਿਣ ਦਿੱਤਾ। ਬਹੁਤ ਉਦਾਹਰਨ ਨੇ, ਚਾਹੇ ਸਿੱਧੂ ਚੁਣਾਵ ਦੇ ਵਿੱਚ ਖੜਿਆ ਹੋਵੇ ਜਾਂ ਕਿਸੇ ਵੱਡੇ ਕਲਾਕਾਰ ਦੇ ਨਾਲ ਕੰਟਰੋਵਰਸੀ ਰਹੀ ਹੋਵੇ। ਇਹਨਾਂ ਦੇ ਵਿੱਚੋਂ ਕੁਝ ਕੁ ਫੈਨ ਪੇਜ ਤਾਂ ਐਸੇ ਵੀ ਨੇ ਜਿਨ੍ਹਾਂ ਦੇ ਉੱਪਰ ਬਾਕਾਇਦਾ ਪਰਚੇ ਹੁੰਦੇ ਹੁੰਦੇ ਬਚੇ ਨੇ। ਇਹ ਫੈਨ ਪੇਜ ਨੇ ਜਿਹੜੇ ਇਹ ਵੀ ਨਾਰਾਜ਼ ਦਿਖਾਈ ਦਿੱਤੇ ਕਿ ਬਾਪੂ ਬਲਕੌਰ ਸਿੰਘ ਨੂੰ ਸਪੋਰਟ ਨਹੀਂ ਕਰਨੀ ਚਾਹੀਦੀ ਸੀ ਰਾਜੇ ਵੜਿੰਗ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਖਰ ਬਾਪੂ ਬਲਕੌਰ ਸਿੰਘ ਹੋਰੀ ਰਾਜੇ ਵੜਿੰਗ ਦੀ ਸਪੋਰਟ ਕਿਉਂ ਕਰ ਰਹੇ ਨੇ, ਕਿਉਂ ਉਹ ਸਿੱਧੂ ਦਾ ਜਿਹੜਾ ਨਾਮ ਹੈ ਉਸ ਵੱਲ ਧਿਆਨ ਨਹੀਂ ਦੇ ਰਹੇ, ਜਿਵੇਂ ਕਿ ਲੋਕਾਂ ਦੇ ਇਲਜ਼ਾਮ ਨੇ। ਸਭ ਤੋਂ ਪਹਿਲੀ ਮਿੱਤਰੋ ਆਪਾਂ ਗੱਲ ਕਰਦੇ ਹਾਂ ਕਿ ਬਾਪੂ ਬਲਕੌਰ ਸਿੰਘ ਨੇ ਜਿਹੜੇ ਉਹ ਸ਼ੁਰੂ ਤੋਂ ਕਾਂਗਰਸ ਦੇ ਵਿੱਚ ਨੇ, ਬਹੁਤ ਸਾਲਾਂ ਤੋਂ ਉਹ ਕਾਂਗਰਸ ਦੇ ਵਿੱਚ ਨੇ। ਇਹ ਗੱਲ ਨਹੀਂ ਹੈਗੀ ਕਿ ਸਿੱਧੂ ਦੇ ਸਟਾਰ ਬਣਨ ਤੋਂ ਬਾਅਦ ਉਹ ਕਾਂਗਰਸ ਦੇ ਵਿੱਚ ਗਏ, ਉਹ ਉਸ ਤੋਂ ਪਹਿਲਾਂ ਦੇ ਹੀ ਕਾਂਗਰਸ ਦੇ ਵਿੱਚ ਸੀ ਅਤੇ ਸਿੱਧੂ ਮੂਸੇਵਾਲਾ ਸੀ ਜਿਹੜਾ ਉਸ ਦਾ ਝੁਕਾਅ ਵੀ ਕਾਂਗਰਸ ਵੱਲ ਸੀ।
ਇਹ ਗੱਲ ਵੱਖਰੀ ਹੈ ਕਿ ਸਿੱਧੂ ਇੱਕ ਐਡਾ ਵੱਡਾ ਕਲਾਕਾਰ ਬਣ ਗਿਆ ਤੇ ਕਹਿੰਦੇ ਨੇ ਕਿ ਜਿਹੜੇ ਕਲਾਕਾਰ ਹੁੰਦੇ ਨੇ ਇਹ ਕਿਸੇ ਦੇ ਇੱਕ ਦੇ ਨਹੀਂ ਹੁੰਦੇ, ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਪਰ Sidhu moose wala ਚੁਣਾਵ ਜਦੋਂ ਲੜਿਆ ਐਮਪੀ ਦਾ, ਉਹ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਹੀ ਲੜਿਆ। ਬਾਕੀ ਅਗਰ ਆਪਾਂ ਕੁਝ ਕੁ ਲੋਕਾਂ ਦੀ ਗੱਲ ਮੰਨੀਏ, ਉਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ ਸਿੱਧੂ ਦਾ ਐਂਡ ਵਾਲਾ ਸਮਾਂ ਸੀ, ਉਹ ਅੱਕ ਚੁੱਕੇ ਸੀ ਕਾਂਗਰਸ ਤੋਂ ਅਤੇ ਉਹ ਇਸ ਲਾਈਨ ਤੋਂ ਦੂਰ ਜਾਣਾ ਚਾਹੁੰਦੇ ਸੀ। ਇਹ ਸਿਰਫ ਲੋਕਾਂ ਦਾ ਕਹਿਣਾ, ਸਿੱਧੂ ਦੇ ਫਾਦਰ ਸਾਹਿਬ ਨੇ ਜਾਂ ਉਹਨਾਂ ਦੀ ਮਦਰ ਨੇ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰੀ।
ਹੁਣ ਅਗਰ ਆਪਾਂ ਇਸ ਦੀ ਗੱਲ ਕਰਦੇ ਹਾਂ ਕਿ ਕਿਉਂ ਸਪੋਰਟ ਕਰਦੇ ਨੇ, ਸਪੋਰਟ ਬਾਪੂ ਬਲਕੌਰ ਸਿੰਘ ਇਸ ਕਰਕੇ ਕਰਦੇ ਨੇ ਕਿਉਂਕਿ ਤੁਹਾਨੂੰ ਪਤਾ ਸਿੱਧੂ ਦੇ ਨਾਲ ਕਿੰਨੀਆਂ ਕੰਟਰੋਵਰਸੀਆਂ ਹੋਈਆਂ, ਬਹੁਤ ਕੰਟਰੋਵਰਸੀਆਂ ਹੋਈਆਂ ਸਿੱਧੂ ਦੀਆਂ, ਚਾਹੇ ਵੱਡੇ ਕਲਾਕਾਰਾਂ ਦੇ ਨਾਲ ਹੋਣ ਜਾਂ ਫਿਰ ਕੁਝ ਕੁ ਐਸੀਆਂ ਕੰਟਰੋਵਰਸੀਆਂ ਵੀ ਨੇ ਜਿਨ੍ਹਾਂ ਦਾ ਆਮ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਿੱਧੂ ਦੇ ਨਾਲ ਪਰਦੇ ਦੇ ਪਿੱਛੇ ਕੀ ਹੁੰਦਾ ਰਿਹਾ। ਉਸ ਸਮੇਂ ਦੇ ਵਿੱਚ ਅਗਰ ਸਿੱਧੂ ਮੂਸੇਵਾਲੇ ਨਾਲ ਸਭ ਤੋਂ ਪਹਿਲੇ ਨੰਬਰ ਤੇ ਕੋਈ ਖੜਿਆ ਸੀ, ਉਹ raja warring ਸੀ। ਰਾਜੇ ਵੜਿੰਗ ਨੇ ਸਿੱਧੂ ਦੀ ਬਹੁਤ ਸਪੋਰਟ ਕਰੀ ਹੈ, ਕਿਉਂਕਿ ਮੈਨੂੰ ਕੁਝ ਅੰਦਰਲੀਆਂ ਗੱਲਾਂ ਪਤਾ ਨੇ, ਮੈਨੂੰ ਕੁਝ ਐਸੀਆਂ ਚੀਜ਼ਾਂ ਪਤਾ ਨੇ ਜਿਹੜੀਆਂ ਕਿ ਆਪਾਂ ਵੀਡੀਓ ਦੇ ਵਿੱਚ ਗੱਲ ਨਹੀਂ ਕਰ ਸਕਦੇ ਹਲੇ, ਕਿਉਂਕਿ ਹਲੇ ਸਿੱਧੂ ਦਾ ਜਿਹੜਾ ਕੇਸ ਹੈ ਉਸ ਦਾ ਕੋਈ ਫੈਸਲਾ ਨਹੀਂ ਆਇਆ। ਪਰ ਰਾਜੇ ਵੜਿੰਗ ਨੇ ਸਿੱਧੂ ਨੂੰ ਬਹੁਤ ਥਾਵਾਂ ਬਚਾਇਆ। ਬਾਪੂ ਬਲਕੌਰ ਸਿੰਘ ਵੀ ਇੱਕ ਬਿਆਨ ਦੇ ਵਿੱਚ ਕਹਿ ਚੁੱਕੇ ਨੇ ਕਿ ਅਗਰ raja warring ਨਾ ਹੁੰਦਾ ਤਾਂ ਸ਼ਾਇਦ 2-3 ਸਾਲ ਪਹਿਲਾਂ ਇਹ ਭਾਣਾ ਵਰਤ ਜਾਂਦਾ ਜਿਹੜਾ ਕਿ ਸਿੱਧੂ ਦੇ ਨਾਲ ਹੁਣ ਵਰਤਿਆ। ਕਹਿੰਦੇ ਵੀ 2-3 ਸਾਲ ਵੱਧ ਜੀ ਗਿਆ ਰਾਜੇ ਵੜਿੰਗ ਕਰਕੇ ਮੇਰਾ ਪੁੱਤ।
ਰਾਜੇ ਵੜਿੰਗ ਹੋਰਿਆਂ ਨਾਲ ਵਾਹ ਪਿਆ, ਅੱਛਾ ਸਾਥ ਮਿਲਿਆ। ਇਹ ਵੀਰ ਸਰਕਾਰ ਦੇ ਵਿੱਚ ਸੀ, ਇਹਨਾਂ ਨੇ ਧਿਆਨ ਰੱਖਿਆ, ਤਾਂ ਮੈਨੂੰ ਲੱਗਦਾ ਹੈ ਜੇ 2 ਸਾਲ ਵੱਧ ਜਿਉਂ ਗਿਆ ਤਾਂ ਸ਼ਾਇਦ ਉਹ ਰਾਜੇ ਵੜਿੰਗ ਦੀ ਬਦੌਲਤ ਹੀ ਜਿਉਂ।
ਬਹੁਤ ਸਾਰੇ ਪੰਗਿਆਂ ਚੋਂ ਰਾਜੇ ਵੜਿੰਗ ਨੇ ਸਿੱਧੂ ਮੂਸੇਵਾਲੇ ਨੂੰ ਕੱਢਿਆ ਅਤੇ ਇਹ ਗੱਲ ਬਿਲਕੁਲ ਸੱਚ ਹੈ। ਕੁਝ ਕੁ ਲੋਕਾਂ ਨੂੰ ਪਤਾ ਨਹੀਂ, ਕੁਝ ਕੁ ਲੋਕ ਸਿਰਫ ਇਹ ਦੇਖਦੇ ਨੇ ਕਿ raja warring ਹੈ ਜਿਹੜਾ ਰਾਜਨੀਤੀ ਕਰਦਾ, ਪਰ ਰਾਜਨੀਤੀ ਨਹੀਂ, ਉਹ ਸਿੱਧੂ ਨੂੰ ਭਰਾ ਦੀ ਤਰ੍ਹਾਂ ਦੇਖਦਾ ਸੀ, ਸਿੱਧੂ ਮੂਸੇਵਾਲੇ ਦੀ ਹਮੇਸ਼ਾ ਸਪੋਰਟ ਕਰਦਾ ਸੀ। ਆਪਾਂ ਨੂੰ ਰਾਜੇ ਵੜਿੰਗ ਤੋਂ ਕੁਝ ਨਹੀਂ ਲੈਣਾ, ਮੈਂ ਸਿਰਫ ਉਹ ਗੱਲ ਦੱਸ ਰਿਹਾ ਜਿਹੜੀ ਕਿ ਇੱਕ ਕੰਟਰੋਵਰਸੀ ਜੀ ਬਣਾਈ ਜਾ ਰਹੀ ਹੈ ਕਿ ਕਿਉਂ ਸਪੋਰਟ ਕਰ ਰਹੇ ਨੇ। ਇੱਕ ਹੋਰ ਆਸ ਹੈ ਬਾਪੂ ਬਲਕੌਰ ਸਿੰਘ ਨੂੰ, ਕਿਹੜੀ ਇੱਕ ਮੇਨ ਆਸ ਹੈ ਕਿਉਂ ਉਹ ਕਾਂਗਰਸ ਦੀ ਸਪੋਰਟ ਕਰ ਰਹੇ ਨੇ, ਕਿ ਮੈਂ ਸਾਰੀਆਂ ਪਾਰਟੀਆਂ ਦੇ ਤਰਲੇ ਕੱਢ ਕੇ ਦੇਖ ਲਏ, ਕਿਸੇ ਨੇ ਵੀ ਬਾਂਹ ਨਹੀਂ ਫੜੀ, ਕਿਸੇ ਨੇ ਇਨਸਾਫ ਨਹੀਂ ਦਿੱਤਾ ਅਤੇ ਉਹਨਾਂ ਨੂੰ ਉਮੀਦ ਹੈ ਕਿ ਅਗਰ ਕਾਂਗਰਸ ਸੱਤਾ ਦੇ ਵਿੱਚ ਆਊਗੀ ਤਾਂ ਮੇਰੇ ਪੁੱਤ ਨੂੰ ਇਨਸਾਫ ਜ਼ਰੂਰ ਮਿਲੂਗਾ। ਕਿਉਂਕਿ ਮਿੱਤਰੋ, ਚਾਹੇ ਕੁਝ ਵੀ ਹੋਵੇ, ਲੋਕ ਚਾਹੇ ਕੁਝ ਵੀ ਕਹੀ ਜਾਣ, ਪਰ ਬਲਕੌਰ ਸਿੰਘ ਦੇ ਸੀਨੇ ਵਿੱਚ ਕਿਤੇ ਨਾ ਕਿਤੇ ਇੱਕ ਭਾਂਬੜ ਜ਼ਰੂਰ ਮੱਚ ਰਿਹਾ ਕਿ ਜਿਹੜਾ ਮੇਰਾ ਪੁੱਤ ਹੈ ਇੰਨੀ ਜਲਦੀ ਇਸ ਦੁਨੀਆ ਤੋਂ ਚਲਿਆ ਗਿਆ, ਉਸ ਨੂੰ ਮੈਂ ਇਨਸਾਫ ਦਿਵਾਉਣਾ ਅਤੇ ਇਨਸਾਫ ਦਿਵਾਉਣ ਵਾਸਤੇ ਲੋਕ ਦਰ ਦਰ ਦੀਆਂ ਠੋਕਰਾਂ ਖਾਂਦੇ ਆਪਾਂ ਨੇ ਪਹਿਲਾਂ ਵੀ ਦੇਖੇ ਨੇ। ਬਾਪੂ ਬਲਕੌਰ ਸਿੰਘ ਨੂੰ ਵੀ ਇੱਕ ਐਸਾ ਹੀ ਬਦਨਸੀਬ ਪਿਤਾ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਕਿ ਠੋਕਰਾਂ ਖਾਣ ਦੇ ਬਾਵਜੂਦ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਉਮੀਦ ਹੈ ਕਿ ਅਗਰ ਕਾਂਗਰਸ ਦੇ ਨਾਲ ਜੁੜ ਕੇ ਰਹੂੰਗਾ, ਕਾਂਗਰਸ ਦੀ ਸਪੋਰਟ ਕਰੂੰਗਾ ਤਾਂ ਇਹ ਇਨਸਾਫ ਦੇਣਗੇ। ਉਹ ਗੱਲ ਵੱਖਰੀ ਹੈ ਕਿ ਜਦੋਂ ਉਹ ਸੱਤਾ ਦੇ ਵਿੱਚ ਆਉਣਗੇ ਕਿਤੇ ਉਹ ਇਨਸਾਫ ਦਿੰਦੇ ਨੇ ਜਾਂ ਫਿਰ ਨਹੀਂ। ਇਹ ਇੱਕ ਵੱਡਾ ਕਾਰਨ ਹੈ ਕਿ ਉਹ ਸਪੋਰਟ ਕਰ ਰਹੇ ਨੇ ਕਾਂਗਰਸ ਦੀ।
ਰਾਜੇ ਵੜਿੰਗ ਦੀ ਕਿਉਂ ਸਪੋਰਟ ਕਰ ਰਹੇ? ਤੁਹਾਨੂੰ ਮੈਂ ਮੋਟੀਆਂ-ਮੋਟੀਆਂ ਗੱਲਾਂ ਦੱਸਤੀਆਂ, ਡਿਟੇਲ ਦੇ ਵਿੱਚ ਮੈਂ ਤੁਹਾਨੂੰ ਕਦੇ ਫੇਰ ਦੱਸੂਗਾ ਪੂਰੀ ਗੱਲ। ਪਹਿਲਾਂ ਸਿੱਧੂ ਦਾ ਜਿਹੜਾ ਕੇਸ ਹੈ ਉਸ ਦਾ ਜਦੋਂ ਕੋਈ ਫੈਸਲਾ ਆਊਗਾ ਉਸ ਤੋਂ ਬਾਅਦ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਕਿ ਹਲੇ ਆਪਾਂ ਨਹੀਂ ਕਰ ਸਕਦੇ। ਤਾਂ ਇਹੀ ਕਾਰਨ ਹੈ ਮੇਨ ਕਿ ਰਾਜੇ ਵੜਿੰਗ ਦੀ ਸਪੋਰਟ ਕਰ ਰਹੇ ਨੇ, ਕਿਉਂਕਿ ਰਾਜੇ ਵੜਿੰਗ ਨੇ ਸਿੱਧੂ ਨੂੰ ਬਹੁਤ ਥਾਵਾਂ ਕੱਢਿਆ ਮਿੱਤਰੋ, ਹੈ ਨਾ? ਤੇ ਇੱਕ ਇਨਸਾਫ ਵਾਲੀ ਗੱਲ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।